ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਮਿਲਾ ਰਹੇ ਹਾਂ ਪ੍ਰਧਾਨ ਜੀ ਜੋਗਿੰਦਰ ਸਿੰਘ ਉਗਰਾਹਾਂ ਜੀ, ਜਿਨ੍ਹਾਂ ਨੇ ਅੱਜ ਕੀ ਬਹੁਤ ਵੱਡਾ ਇਕੱਠ ਦਾਣਾ ਮੰਡੀ ਵਿਖੇ ਰੱਖਿਆ ਸੀ, ਉਸ ਬਾਰੇ ਤੁਹਾਨੂੰ ਇਹ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਕਿਸ ਤਰ੍ਹਾਂ ਦਾ ਇਕੱਠ ਇਹ ਦਾਣਾ ਮੰਡੀ ਵਿੱਚ ਰੱਖਿਆ ਗਿਆ ਹੈ ਜੀ?
ਅੱਜ ਇਹਨੂੰ ਇਕੱਠ ਕਹਿ ਲਓ ਤਾਂ ਵੈਸੇ ਤਾਂ ਅਸੀਂ ਇਹਨੂੰ ਮੀਟਿੰਗ ਕਹਿੰਦੇ ਹਾਂ।
ਮੀਟਿੰਗ, ਠੀਕ ਹੈ ਜੀ।
ਇਹ ਸਾਡੀ ਮੀਟਿੰਗ ਸੀ, 12ਵੀਂ ਮੀਟਿੰਗ ਆਗੂਆਂ ਦੀ, ਬਲਾਕ ਪੱਧਰ ਦੇ ਆਗੂਆਂ ਤੱਕ ਦੀ ਮੀਟਿੰਗ ਬੁਲਾਈ ਹੋਈ ਸੀ। ਅਸੀਂ ਦੋ ਤਿੰਨ ਇਸ਼ੂਆਂ ਤੇ ਵਿਚਾਰਿਆ।
ਠੀਕ ਹੈ ਜੀ।
ਇੱਕ ਤਾਂ ਸਭ ਨੂੰ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਨਵਾਂ ਡਰਾਫਟ ਹੈ, ਉਹਦੇ 'ਚ ਉਹ ਕੀ ਹੈ, ਕੀ ਕਰ ਦੂਗਾ।
ਠੀਕ ਹੈ ਜੀ।
ਪਿੰਡਾਂ ਦੇ ਵਿੱਚ ਇਹਦੀਆਂ ਸਿੱਖਿਆ ਮੀਟਿੰਗਾਂ ਕਰਾਓ, ਏਕਤਾ ਕਮੇਟੀਆਂ ਬਣਾ ਕੇ ਸਾਰੇ ਪਿੰਡਾਂ 'ਚ ਗੱਲ ਲੈ ਕੇ ਜਾਓ ਵੀ ਕੀ ਹੈ, ਕਿਉਂਕਿ ਵੱਡੀ ਲੜਾਈ ਹੈ, ਇਹਦੇ ਵਾਸਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਨਾ ਪੈਣਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਦੋ ਜਥੇਬੰਦੀਆਂ ਨਹੀਂ ਲੜ ਸਕਦੀਆਂ, ਉਹਦੀ ਤਿਆਰੀ ਕਰੋ ਹੁਣ ਤੋਂ।
ਠੀਕ ਹੈ, ਠੀਕ ਹੈ।
ਦੂਜਾ, ਜਿਹੜੇ ਆਪਣੇ ਪਿਛਲੇ ਦਿਨ ਘਟਨਾ ਵਾਪਰ ਗਈ, ਉਹਦੇ 'ਚ ਸਾਡੇ ਬੰਦੇ ਪੰਜ ਸ਼ਹੀਦ ਹੋ ਗਏ, ਦੋ ਬੰਦੇ ਸ਼ਹੀਦ ਹੋ ਗਏ, ਤਿੰਨ ਭੈਣਾਂ ਸ਼ਹੀਦ ਹੋ ਗਈਆਂ।
ਠੀਕ ਹੈ ਜੀ।
ਉਹਦਾ ਕੰਪਨਸੇਸ਼ਨ ਰਹਿੰਦਾ ਹੈ। ਬਾਕੀ ਤਿੰਨ ਚਾਰ ਬੰਦੇ ਸਾਡੇ ਹਸਪਤਾਲਾਂ 'ਚ ਪਏ ਨੇ, ਜ਼ਖਮੀ ਨੇ, ਉਹਨਾਂ ਦੇ ਇਲਾਜ ਕਰਾਉਣ ਦੀ ਖਾਤਰ ਆਪਾਂ ਨੂੰ ਪੈਸਿਆਂ ਦੀ ਲੋੜ ਪੈਣੀ ਹੈ, ਉਹ ਫੰਡਿੰਗ ਕਰਕੇ ਇਕੱਠਾ ਕਰਨ ਦੀ ਇਸ਼ੂ ਸੀ। ਇਹਨਾਂ ਇਸ਼ੂਆਂ ਤੇ ਅਸੀਂ ਮੀਟਿੰਗ ਰੱਖੀ ਸੀ ਅੱਜ, ਸਿੱਖਿਆ ਮੀਟਿੰਗ ਬਰਨਾਲੇ ਦੇ ਵਿੱਚ।
ਮੀਟਿੰਗ। ਸਿੱਖਿਆ ਮੀਟਿੰਗ, ਠੀਕ ਹੈ ਜੀ।
ਉਹ ਤਕਰੀਬਨ ਚੰਗੀ ਹਾਜ਼ਰੀ ਭਰੀ ਹੈ ਜਿਹਦੇ ਵਿੱਚ ਪੰਜਾਬ ਦੇ ਵਿੱਚੋਂ ਸਾਰੇ ਜ਼ਿਲ੍ਹੇ ਤਕਰੀਬਨ ਆਏ।
ਚੰਗੀ ਹੈ। ਠੀਕ ਹੈ। ਜਿਹੜਾ ਪਿਛਲੇ ਦਿਨੀ ਧੁੰਦ ਕਾਰਨ ਬਰਨਾਲਾ ਵਿਖੇ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਜਿਹੜੇ ਬੰਦੇ ਆਪਣੇ ਸ਼ਹੀਦ ਕਹਿ ਲਓ ਮਰੇ ਸੀ ਜਾਂ ਸ਼ਹੀਦ ਹੋਏ ਸੀ, ਉਹਨਾਂ ਨੂੰ ਕੋਈ ਸਰਕਾਰ ਨੇ ਕੁਝ ਕੀਤੀ ਨਹੀਂ ਫੰਡਿੰਗ ਜੀ?
ਨਾ ਜੀ, ਸਰਕਾਰ ਨੇ ਅਜੇ ਤੱਕ ਉਹ ਜਿਹੜੀਆਂ ਮਾਈਆਂ ਨੇ, ਮਾਈਆਂ ਤਾਂ ਸੰਸਕਾਰ ਕਰਤਾ, ਉਹਨਾਂ ਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਤਾਂ ਪਤਾ ਨਹੀਂ, ਕਿਉਂਕਿ ਅਸੀਂ ਉਧਰ ਉਲਝੇ ਹੋਏ ਸੀਗੇ। ਤੇ ਜਿਹੜੇ ਬੰਦੇ ਨੇ ਉਹਨਾਂ ਦਾ ਕੰਪਨਸੇਸ਼ਨ ਉਹਨਾਂ ਨੂੰ ਅਜੇ ਤੱਕ ਨਹੀਂ ਮਿਲਿਆ।
ਠੀਕ ਹੈ ਜੀ।
ਇੱਕ ਤਾਂ ਅੱਜ ਹੀ ਐਕਸਪਾਇਰ ਹੋਇਆ ਸਾਡਾ, ਡੀਐਮਸੀ ਭੇਜਿਆ ਹੋਇਆ ਸੀ।
ਜੀ। ਠੀਕ ਹੈ ਜੀ।
ਸਾਥੀ ਬਾਂਹ ਵੱਢ ਗਈ ਸੀ ਉਹਨੂੰ, ਉਹਦੀ ਸੰਭਾਲ ਨਹੀਂ ਹੋਈ ਐਮਜੀ ਦੇ ਵਿੱਚ।
ਕਿੱਥੋਂ ਦੇ, ਕਿਹੜੇ ਪਿੰਡ ਦੇ ਸੀ?
ਇਹ ਸਾਰੇ ਕੋਠਾ ਗੁਰੂ ਦੇ ਨੇ, ਬਠਿੰਡਾ ਜ਼ਿਲ੍ਹਾ।
ਕੋਠਾਪੁਰੀ ਦੇ। ਠੀਕ ਹੈ ਜੀ, ਠੀਕ ਹੈ ਜੀ। ਤੇ ਉਹਨਾਂ ਵਿੱਚ ਜਿਹੜਾ ਇਲਾਜ ਵਗੈਰਾ ਦਾ ਖਰਚਾ ਉਹ ਸਾਰਾ ਸਰਕਾਰ ਨੇ ਕੀਤਾ ਜਾਂ ਆਪਣਾ ਕਿਸਾਨ ਯੂਨੀਅਨ ਨੇ?
ਦੇਖੋ, ਜੇ ਸਰਕਾਰ ਦੇ ਸਿਰ ਤੇ ਛੱਡੇ ਤਾਂ ਅਸੀਂ ਇੱਕ ਅੱਧਾ ਖੱਤਾ ਖਾ ਗਏ, ਬਹੁਤ ਨੁਕਸਾਨ ਅਸੀਂ ਝੱਲਿਆ ਸੀ ਜਾ ਕੇ। ਜਦੋਂ ਜਿਸ ਦਿਨ ਕੋਠਾ ਗੁਰੂ ਦੀ ਮੌਤ ਹੋਈ ਹੈ 14 ਤਰੀਕ ਨੂੰ, 14 ਤਰੀਕ ਨੂੰ ਅਸੀਂ ਸਾਰੇ ਦੇ ਸਾਰੇ ਉੱਥੋਂ ਆਪਣੇ ਸ਼ਿਫਟ ਕਰਕੇ ਡੀਐਮਸੀ ਭੇਜੇ ਆ ਬੰਦੇ। ਅਸੀਂ ਸੋਚਿਆ ਵੀ ਹੁਣ ਸਰਕਾਰ ਤੇ ਨਾ ਛੱਡੋ, ਆਪਾਂ ਆਪ ਪੈਸੇ ਲਾਓ, ਉਹ ਸਾਰੇ ਪੈਸੇ ਜਥੇਬੰਦੀ ਲਾ।
ਅੱਛਾ ਜੀ। ਅੱਛਾ, ਜਿੱਥੇ ਸਰਕਾਰ ਨੇ 1 ਰੁਪਿਆ ਵੀ ਨਹੀਂ ਦਿੱਤਾ ਉਹਨਾਂ ਇਲਾਜ ਲਈ?
ਨਹੀਂ ਜੀ, ਨਾ ਨਾ ਨਾ, ਇਹ ਸਰਕਾਰ ਨੇ ਸੰਭਾਲ ਕਾਹਦੀ ਕਰਨੀ ਹੈ? ਸਾਡੀ ਸਰਕਾਰ ਜਿੱਦਾਂ ਮੰਤਰੀਆਂ ਦੇ ਲੱਗਦੇ ਨੇ 29-29 ਲੱਖ ਰੁਪਈਆ, ਇਹਨਾਂ ਤੇ ਕਰੋੜ ਕਰੋੜ ਰੁਪਈਆ ਲੱਗ ਜਾਂਦਾ ਇਹਨਾਂ ਦੇ ਇਲਾਜਾਂ ਤੇ।
ਹਾਂਜੀ।
ਕਿਸਾਨਾਂ ਮਜ਼ਦੂਰਾਂ ਵਾਸਤੇ ਕਿੱਥੇ ਨੇ ਜਿਹਨਾਂ ਕੋਲ ਪੈਸੇ?
ਇਲਾਜਾਂ ਤੇ, ਹਾਂਜੀ। ਵੀ ਕੋਈ ਸਰਕਾਰ ਵੱਲੋਂ ਤੁਸੀਂ ਸੁਣ ਸਕਦੇ ਹੋ ਕਿ 1 ਰੁਪਏ ਦਾ ਵੀ ਕੋਈ ਸਹਿਯੋਗ, ਜਿਹੜੇ ਕਿਸਾਨ ਪਿਛਲੇ ਦਿਨੀ ਜ਼ਖਮੀ ਹੋਏ ਸੀ, ਮੌਤ ਵੀ ਹੋਈ ਹੈ, ਕੋਈ ਵੀ ਯੋਗਦਾਨ ਸਰਕਾਰ ਵੱਲੋਂ ਨਹੀਂ ਪਾਇਆ ਗਿਆ। 26 ਜਨਵਰੀ ਤੇ ਵੀ ਕੋਈ ਪ੍ਰੋਗਰਾਮ, ਉਸ ਬਾਰੇ ਵੀ ਥੋੜੀ ਜਾਣਕਾਰੀ ਦਿਓ ਜੀ।
ਉਹ ਲਿਖ ਹੀ ਹੋਇਆ ਜੀ ਅਜੇ ਤੱਕ ਤਾਂ। ਉਹ ਪਹਿਲਾਂ ਤੋਂ ਸੰਯੁਕਤ ਮੋਰਚਾ ਆਲ ਇੰਡੀਆ ਦਾ ਮਾਰਚ ਹੁੰਦਾ ਹਰ ਸਾਲ ਹੀ, ਟਰੈਕਟਰ ਮਾਰਚ ਜਾਂ ਮੋਟਰਸਾਈਕਲ ਮਾਰਚ, ਵਹੀਕਲ ਮਾਰਚ, ਕਿਉਂਕਿ ਅੱਡ ਅੱਡ ਸਟੇਟਾਂ ਦੇ ਵਿੱਚ ਹੁੰਦਾ, ਭਾਰਤ ਪੱਧਰ ਦਾ ਹੁੰਦਾ ਇਹ।
ਹਾਂਜੀ।
ਉਹਦੇ ਵਿੱਚ ਉਹ ਆਲਰੇਡੀ ਲਿਖਿਆ ਹੋਇਆ ਸਾਡਾ, ਉਹਦੇ ਵਿੱਚ ਜੇ ਕੋਈ ਤਬਦੀਲੀ ਅਜੇ ਤੱਕ ਤਾਂ ਕੋਈ ਤਬਦੀਲੀ ਹੈ ਨਹੀਂ। ਉਹ ਸਟੈਂਡ ਹੀ ਕਰਦਾ, ਕਿਉਂਕਿ ਹਰ ਸਾਲ ਹੀ ਕਰਦਾ।
ਠੀਕ ਹੈ ਜੀ। ਹਰ ਸਾਲ ਹੀ ਕਰਦਾ, ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਸੁਣ ਰਹੇ ਸੀ ਜੋਗਿੰਦਰ ਸਿੰਘ ਉਗਰਾਹਾਂ ਜੀ ਪ੍ਰਧਾਨ ਨੇ ਜੋ, ਬਹੁਤ ਬਹੁਤ ਧੰਨਵਾਦ। ਫਿਰ ਇਹਨਾਂ ਨੇ।